ਯਾਰ ਤੂੰ ਤਾਂ ਲੋਕਲ ਹੈ, ਜੇ ਉਰੇ ਕੋਈ ਹਾਦਸਾ ਹੋ ਗਿਆ, ਕਿਸੇ ਦੇ ਸੱਟ ਲੱਗੀ, ਕੌਣ ਜ਼ਿੰਮੇਵਾਰ ਹੈ ਉਹਦਾ? ਨਹੀਂ, ਜਦੋਂ ਪੁਲ ਬਣ ਰਿਹਾ ਹੈਗਾ, ਸਮਝ ਲਓ ਇੱਕ ਮਿੰਟ, ਜੇ ਕੋਈ ਹਾਦਸਾ ਹੋ ਜਾਏ, ਸੱਟ ਲੱਗੇ, ਫਿਰ ਮੁੜ ਕੇ ਸਰਕਾਰ ਨੂੰ ਗਾਲਾਂ ਕੱਢੀ ਜਾਂਦੇ ਆਪਾਂ। ਜਦੋਂ ਪਤਾ ਤੈਨੂੰ ਪੁਲ ਬੰਦ ਹੈ, ਉੱਪਰ ਦੀ ਕਿਉਂ ਨਹੀਂ ਆਉਂਦੇ? ਮੈਂ ਜੇ ਇੱਧਰ ਦੀ ਆਇਆ ਨਾ, ਗੱਡੀ ਬੰਦ ਕਰਾ ਦੂੰ ਤੁਹਾਡੀ। ਮਜ਼ਾਕ ਬਣਾ ਰੱਖਿਆ ਯਾਰ। ਤਾਂ ਆਪਾਂ ਦੋ ਕਿਲੋਮੀਟਰ ਦਾ ਫਰਕ ਪੈਂਦਾ, ਜੇ ਕੋਈ ਸੱਟ ਫੇਟ ਵੱਜੀ ਫੇਰ। ਤੁਮ ਕਹਾਂ ਸੇ ਹੋ ਭਈਆ? ਕਿੱਥੋਂ ਤੁਸੀਂ? ਕਿੱਥੇ ਜਾਣਾ ਤੁਸੀਂ? ਕਿੱਧਰੋਂ ਆ ਰਹੇ ਹੋ ਇੱਥੋਂ? ਖੰਨੇ ਤੋਂ। ਫਿਰ ਇਹ ਰੂਟ ਕਿਉਂ, ਇਹ ਰੂਟ ਕਿਉਂ? ਉੱਪਰ ਦੀ ਜਦੋਂ ਵੀ ਆਣਾ ਹੈਗਾ ਪੱਕਾ ਚੱਲਦੇ ਹੋ? ਜਦੋਂ ਆਉਣਾ ਉਧਰ ਮਹਿਲਾ ਚੌਕ ਹੋ ਕੇ ਆਓ।
ਲੋਡ ਜ਼ਿਆਦਾ ਪਾ ਰਿਹਾ ਤਾ ਯਾਰ।
ਪਤਾ ਕਿੱਥੋਂ ਹੈ? ਕਿੱਥੋਂ ਆਇਆ? ਹਾਂ, ਪਤਾ ਨਹੀਂ ਵੀ ਰੂਟ ਬੰਦਾ ਇਹ। ਦਿਖਾਓ ਇੱਕ ਮਿੰਟ, ਇੱਧਰ ਕਰ ਵੀਡੀਓ ਬਣਾ।
ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਅਹ ਸਤਿ ਸ਼੍ਰੀ ਅਕਾਲ ਜੀ। ਮੈਂ ਸੁਨਾਮੋ ਕਲਾਰਾਂ ਜਾ ਰਿਹਾ ਸੀਗਾ ਤੇ ਆਹ ਦੇਖੋ ਤੁਸੀਂ, ਜਿਹੜਾ ਪੁਲ ਬਣ ਰਿਹਾ ਹੈ ਉਹਦੇ 'ਚ ਬੱਸਾਂ ਵੀ, ਟਰੱਕ ਵੀ, ਟੈਂਪੂ ਵੀ ਸਾਰੇ ਅਹ, ਚੱਲ ਰਹੇ ਨੇ। ਤੇ ਜਦ ਕਿ ਅਹ, ਜਿਹੜਾ ਰੂਟ ਹੈ, ਕਿਉਂਕਿ ਪੁਲ ਕੱਚਾ ਹੈ, ਇਹ ਸਿਰਫ ਸਕੂਟਰਾਂ, ਮੋਟਰਸਾਈਕਲਾਂ, ਟਰੈਕਟਰਾਂ, ਛੋਟੀਆਂ ਗੱਡੀਆਂ ਵਾਸਤੇ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਵੱਡੀਆਂ ਗੱਡੀਆਂ ਵਾਲਿਆਂ ਨੂੰ, ਕਿ ਮਹਿਲਾ ਚੌਂਕ ਹੋ ਕੇ ਆਓ, ਕਿਉਂਕਿ ਜਦੋਂ ਜੇ ਖੁਦਾ ਨਾ ਖਾਸਤਾ ਕੋਈ ਹਾਦਸਾ ਵਾਪਰ ਜਾਂਦਾ ਹੈ, ਫਿਰ ਸਾਰਾ ਮੀਡੀਆ, ਸਾਰੇ ਲੋਕ ਫਿਰ ਸਰਕਾਰ ਨੂੰ ਗਾਲਾਂ ਕੱਢਣ ਵਾਲੇ ਚੱਲ ਪਾਸ- ਪਾਸੇ ਚੱਲ ਪੈਂਦੇ ਨੇ। ਜਦ ਕਿ ਇੱਥੇ ਕਲੀਅਰਲੀ ਲਿਖਿਆ ਹੋਇਆ ਹੈ ਕਿ ਸਾਰਿਆਂ ਨੂੰ ਕਿਹਾ ਹੋਇਆ, ਬੇਨਤੀ ਕੀਤੀ ਹੋਈ ਹੈ ਕਿ ਭਾਈ ਵੱਡੀਆਂ ਗੱਡੀਆਂ ਵਾਲੇ ਨੇ ਜਿਹੜੇ, ਉਹ ਮਹਿਲਾ ਚੌਂਕ ਹੋ ਕੇ ਆਉਣ। ਇਹ ਸਿਰਫ ਔਰ ਸਿਰਫ ਕੱਚਾ ਰਸਤਾ ਹੈ ਚਾਰ ਕੁ ਮਹੀਨਿਆਂ ਲਈ ਔਰ ਛੋਟੀਆਂ ਗੱਡੀਆਂ ਦੇ ਲਈ ਹੈ। ਸੋ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ ਸਰਕਾਰ ਦੀ ਇਸ ਬੇਨਤੀ ਨੂੰ ਮਨਜ਼ੂਰ ਕਰੋ। ਧੰਨਵਾਦ।
ਇੱਕ ਬੇਨਤੀ ਹੈ।
ਯਾਰ ਤੂੰ ਤਾਂ ਲੋਕਲ ਹੈ, ਜੇ ਉਰੇ ਕੋਈ ਹਾਦਸਾ ਹੋ ਗਿਆ, ਕਿਸੇ ਦੇ ਸੱਟ ਲੱਗੀ, ਕੌਣ ਜ਼ਿੰਮੇਵਾਰ ਹੈ ਉਹਦਾ? ਨਹੀਂ, ਜਦੋਂ ਪੁਲ ਬਣ ਰਿਹਾ ਹੈਗਾ, ਸਮਝ ਲਓ ਇੱਕ ਮਿੰਟ, ਜੇ ਕੋਈ ਹਾਦਸਾ ਹੋ ਜਾਏ, ਸੱਟ ਲੱਗੇ, ਫਿਰ ਮੁੜ ਕੇ ਸਰਕਾਰ ਨੂੰ ਗਾਲਾਂ ਕੱਢੀ ਜਾਂਦੇ ਆਪਾਂ। ਜਦੋਂ ਪਤਾ ਤੈਨੂੰ ਪੁਲ ਬੰਦ ਹੈ, ਉੱਪਰ ਦੀ ਕਿਉਂ ਨਹੀਂ ਆਉਂਦੇ? ਮੈਂ ਜੇ ਇੱਧਰ ਦੀ ਆਇਆ ਨਾ, ਗੱਡੀ ਬੰਦ ਕਰਾ ਦੂੰ ਤੁਹਾਡੀ। ਮਜ਼ਾਕ ਬਣਾ ਰੱਖਿਆ ਯਾਰ। ਤਾਂ ਆਪਾਂ ਦੋ ਕਿਲੋਮੀਟਰ ਦਾ ਫਰਕ ਪੈਂਦਾ, ਜੇ ਕੋਈ ਸੱਟ ਫੇਟ ਵੱਜੀ ਫੇਰ। ਤੁਮ ਕਹਾਂ ਸੇ ਹੋ ਭਈਆ? ਕਿੱਥੋਂ ਤੁਸੀਂ? ਕਿੱਥੇ ਜਾਣਾ ਤੁਸੀਂ? ਕਿੱਧਰੋਂ ਆ ਰਹੇ ਹੋ ਇੱਥੋਂ? ਖੰਨੇ ਤੋਂ। ਫਿਰ ਇਹ ਰੂਟ ਕਿਉਂ, ਇਹ ਰੂਟ ਕਿਉਂ? ਉੱਪਰ ਦੀ ਜਦੋਂ ਵੀ ਆਣਾ ਹੈਗਾ ਪੱਕਾ ਚੱਲਦੇ ਹੋ? ਜਦੋਂ ਆਉਣਾ ਉਧਰ ਮਹਿਲਾ ਚੌਕ ਹੋ ਕੇ ਆਓ।
ਲੋਡ ਜ਼ਿਆਦਾ ਪਾ ਰਿਹਾ ਤਾ ਯਾਰ।
ਨਹੀਂ ਰੂਟ ਬੰਦਾ ਹੈ। ਦਿਖਾਓ ਇੱਕ ਮਿੰਟ, ਇੱਧਰ ਕਰ ਵੀਡੀਓ ਬਣਾ।
ਸਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੋ ਜੀ? ਅਹ ਸਤਿ ਸ਼੍ਰੀ ਅਕਾਲ ਜੀ। ਮੈਂ ਸੁਨਾਮੋ ਕਲਾਰਾਂ ਜਾ ਰਿਹਾ ਸੀਗਾ ਤੇ ਆਹ ਦੇਖੋ ਤੁਸੀਂ, ਜਿਹੜਾ ਪੁਲ ਬਣ ਰਿਹਾ ਹੈ ਉਹਦੇ 'ਚ ਬੱਸਾਂ ਵੀ, ਟਰੱਕ ਵੀ, ਟੈਂਪੂ ਵੀ ਸਾਰੇ ਅਹ, ਚੱਲ ਰਹੇ ਨੇ ਤੇ ਜਦ ਕਿ ਅਹ, ਜਿਹੜਾ ਰੂਟ ਹੈ, ਕਿਉਂਕਿ ਪੁਲ ਕੱਚਾ ਹੈ, ਇਹ ਸਿਰਫ ਸਕੂਟਰਾਂ, ਮੋਟਰਸਾਈਕਲਾਂ, ਟਰੈਕਟਰਾਂ, ਛੋਟੀਆਂ ਗੱਡੀਆਂ ਵਾਸਤੇ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਵੱਡੀਆਂ ਗੱਡੀਆਂ ਵਾਲਿਆਂ ਨੂੰ, ਕਿ ਮਹਿਲਾ ਚੌਂਕ ਹੋ ਕੇ ਆਓ, ਕਿਉਂਕਿ ਜਦੋਂ ਜੇ ਖੁਦਾ ਨਾ ਖਾਸਤਾ ਕੋਈ ਹਾਦਸਾ ਵਾਪਰ ਜਾਂਦਾ ਹੈ, ਫਿਰ ਸਾਰਾ ਮੀਡੀਆ, ਸਾਰੇ ਲੋਕ ਫਿਰ ਸਰਕਾਰ ਨੂੰ ਗਾਲਾਂ ਕੱਢਣ ਵਾਲੇ ਚੱਲ ਪਾਸ- ਪਾਸੇ ਚੱਲ ਪੈਂਦੇ ਨੇ। ਜਦ ਕਿ ਇੱਥੇ ਕਲੀਅਰਲੀ ਲਿਖਿਆ ਹੋਇਆ ਹੈ ਕਿ ਸਾਰਿਆਂ ਨੂੰ ਕਿਹਾ ਹੋਇਆ, ਬੇਨਤੀ ਕੀਤੀ ਹੋਈ ਹੈ ਕਿ ਭਾਈ ਵੱਡੀਆਂ ਗੱਡੀਆਂ ਵਾਲੇ ਨੇ ਜਿਹੜੇ, ਉਹ ਮਹਿਲਾ ਚੌਂਕ ਹੋ ਕੇ ਆਉਣ। ਇਹ ਸਿਰਫ ਔਰ ਸਿਰਫ ਕੱਚਾ ਰਸਤਾ ਹੈ ਚਾਰ ਕੁ ਮਹੀਨਿਆਂ ਲਈ ਔਰ ਛੋਟੀਆਂ ਗੱਡੀਆਂ ਦੇ ਲਈ ਹੈ। ਸੋ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਰਪਾ ਕਰਕੇ ਸਰਕਾਰ ਦੀ ਇਸ ਬੇਨਤੀ ਨੂੰ ਮਨਜ਼ੂਰ ਕਰੋ। ਧੰਨਵਾਦ।
ਇੱਕ ਬੇਨਤੀ ਹੈ।
ਅੱਧਾ ਘੰਟਾ।